ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਹਕੂਮਤ ਵਾਲੇ ਪਿੰਡ ਦੇ ਵਿੱਚ। ਹਕੂਮਤ ਸਿੰਘ ਵਾਲਾ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਗਿਆ ਇਹ। ਤੇ ਜਦੋਂ ਆਪਾਂ ਤਲਵੰਡੀ ਭਾਈ ਤੋਂ ਫਿਰੋਜ਼ਪੁਰ ਨੂੰ ਜਾਂਦੇ ਆ, ਜਿੱਥੇ ਫੈਕਟਰੀ ਆ ਪਰਾਲੀ ਵਾਲੀ ਮਿੱਤਰੋ, ਉੱਥੋਂ ਦੋ ਗੇਟ ਬਣੇ ਹੋਏ ਆ, ਇੱਕ ਠੇਠਰ ਕਲਾਂ ਨੂੰ ਜਾਂਦੀ ਆ ਤੇ ਇੱਕ ਹਕੂਮਤ ਸਿੰਘ ਵਾਲੇ ਪਿੰਡ ਦੇ ਵਿੱਚ ਸੜਕ ਆਉਂਦੀ ਆ। ਤੇ ਮੈਂ ਇਸ ਟਾਈਮ ਗੋਰੇ ਵੀਰ ਦੇ ਕੋਲੇ ਮੌਜੂਦ ਆ। ਵਪਾਰ ਦਾ ਵੀਰ ਦਾ ਕੰਮ ਆ। ਜਾਨਵਰ ਤੁਹਾਨੂੰ 8 ਵਿਖਾ ਦਨੇ ਆ ਇੱਕੋ ਘਰੋਂ ਮਿੱਤਰੋ, ਤਿੰਨ ਗਾਵਾਂ ਤੇ ਪੰਜ ਮੱਝਾਂ। ਆਓ ਕਰਦੇ ਆ ਗੱਲਬਾਤ ਵੀਰ ਦੇ ਨਾਲ, ਸਿਲਸਿਲਾ ਸ਼ੁਰੂ ਕਰਦੇ ਆ ਆਪਾਂ। ਸ਼ੁਰੂਆਤ ਕਰਾਂਗੇ ਜਿਹੜੀਆਂ ਅੰਦਰਲੀਆਂ ਮਈਆਂ ਤੋਂ, ਫਿਰ ਆਪਾਂ ਬਾਹਰਲੇ ਸਿਸਟਮ ਨੂੰ ਵਧਾਂਗੇ। ਸਤਿ ਸ਼੍ਰੀ ਅਕਾਲ ਗੋਰੇ ਬਾਈ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਆ ਵੀਰੇ?
ਵਧੀਆ ਜੀ ਵਧੀਆ। ਸਵਾਗਤ ਆ ਬਾਈ ਤੁਹਾਡਾ YouTube channel ਦਾ, ਸਾਰੇ ਵੀਰਾਂ ਦਾ ਧੰਨਵਾਦ ਭਰਾਵਾ ਤਹਿ ਦਿਲੋਂ।
ਸਿਹਤਾਂ ਘਰ ਬਹੁਤ ਬਹੁਤ ਧੰਨਵਾਦ। ਹੋਰ ਗੋਰੇ ਬਾਈ, ਘਰ ਪਰਿਵਾਰ ਸੁਣਾ ਪਾ, ਕੰਮ ਕਾਰ ਕਿਵੇਂ ਆ ਵੀਰੇ?
ਵਧੀਆ ਵਧੀਆ, ਕਿਰਪਾ ਕਿਰਪਾ ਮਾਲਕ ਦੀ ਬਾਈ, ਵਧੀਆ।
ਚਲੋ ਸ਼ੁਕਰ ਆ ਬਾਈ। ਅੱਛਾ ਗੋਰੇ ਬਾਈ, ਅੱਜ ਜਾਨਵਰ ਆਪਾਂ ਦਰਸ਼ਕਾਂ ਦੀ ਕਚਹਿਰੀ 'ਚ ਕਿੰਨੇ ਰੱਖਾਂਗੇ ਵੀਰੇ?
ਤਿੰਨ ਮੱਝਾਂ ਦਾ ਸਰਵੇ ਬਾਈ ਗੱਭਣਾਂ ਆਪਣੇ ਕੋਲੇ ਚੰਗੀਆਂ ਲੇਵੇ ਵਾਲੀਆਂ ਅੰਦਰਲੀਆਂ।
ਠੀਕ ਆ ਬਾਈ, ਅੰਦਰ ਖੜੀਆਂ ਜਿਹੜੀਆਂ।
ਹਾਂ, ਉਹਨਾਂ ਚੋਂ ਇੱਕ ਝੋਟੀ ਪਹਿਲਣ ਆ, ਉਧਰੋਂ ਫਤਿਹਾਬਾਦ ਮੰਡੀ ਤੋਂ ਬੰਦੇ ਲਿਆਏ ਸੀ ਕੱਟੀ, ਉਹ ਆਪਾਂ ਅੱਜ ਖਰੀਦੀ।
ਠੀਕ ਆ। ਤੇ ਠੀਕ ਆ ਵੀਰੇ। ਤੇ ਦੋ ਮੰਨ ਲਾ ਸਵਾਲ ਮਈਆਂ ਆ ਗਈਆਂ ਤੇ ਤਿੰਨ ਦੇ ਦਿਆਂਗੇ ਆਪਾਂ ਗਾਈਆਂ, ਪੰਜ ਦੇ ਦੋ ਦੇ ਦਾਂਗੇ ਮਈਆਂ ਸੂਈਆਂ ਸਵਾਈਆਂ, ਹਨਾ ਵੀ ਆਪਦੀ ਚੁਆਇਸ ਜਿਹੜੀ ਅੱਡੋ ਅੱਡੀ ਗਾਹਕ ਦੀ ਪੂਰੀ ਕਰ ਦਿਆਂਗੇ ਆਪਾਂ।
ਦੋ ਮਈਆਂ, ਹਾਂ ਇੱਧਰ ਲਗਾਈਆਂ, ਹਾਂ ਤਿੰਨ ਗਾਵਾਂ, ਹਾਂ ਹਾਂ ਕਰ ਦਾਂਗੇ।
ਠੀਕ ਆ ਬਾਈ।
ਆਹ ਵੱਡੀ ਮੈਂ ਥੱਲੇ 14 ਕਿਲੋ ਦੁੱਧ ਹੁਣ ਹਾਜ਼ਰ ਹੈਗਾ ਕੱਟੀ ਮਗਰ।
ਆ ਜਿਹੜੀ ਪਹਿਲੇ ਨੰਬਰ ਤੇ ਆ ਇਹ।
ਹਾਂ ਹਾਂ,
ਠੀਕ ਆ ਬਾਈ। ਅੱਛਾ ਬਾਈ, ਇਹਨੂੰ ਕਿੰਨੇ ਦਿਨ, ਪੁੱਤ ਖੋਲੀ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਬਾਈ?
ਇਹਨੂੰ ਸੂਈ ਨੂੰ ਅੱਜ ਸੱਤਵਾਂ ਦਿਨ ਅੱਠਵਾਂ ਹੋ ਗਿਆ ਬਈ।
ਸੱਤਵਾਂ ਅੱਠਵਾਂ ਦਿਨ ਇਹਨੂੰ ਸੂਈ ਨੂੰ ਆ।
ਹਾਂ, 14 ਕਿਲੋ ਦੁੱਧ, ਚੋਣ ਇੱਕ ਨੰਬਰ ਆ, ਕੋਈ ਕਮੀ ਪੇਸ਼ੀ ਨਹੀਂ, ਕੱਦ ਬਹੁਤ ਆ ਮੈਂ ਦਾ।
ਠੀਕ ਆ ਬਾਈ। ਠੀਕ ਆ ਬਾਈ, ਕੰਡੇ ਲਾਉਂਦੀ ਆ 14 ਕਿਲੋ ਹੈ,
ਹਾਂ, 14 ਕਿਲੋ ਐਨ ਕੰਡੇ ਲਾਉਂਦੀ ਆ, ਚੋਣ ਇੱਕ ਨੰਬਰ ਆ, ਕੱਟੀ ਮਗਰ ਇਹਦੇ।
ਕੱਟੀ ਜਾਂਦੇ ਮਗਰ ਆ ਗਈ ਵੀਰੇ। ਚਵਾਈ ਚੁਈ ਦੀ ਵੀਰੇ?
ਐਨ ਇੱਕ ਨੰਬਰ ਗਾਰੰਟੀ ਬਾਈ ਅਗਲੇ ਘਰ ਤੱਕ ਦੀ ਵੀ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂ,
ਅੱਛਾ ਗੋਰੇ ਬਾਈ, ਇਹਦਾ ਦੇਣ ਲੈਣ ਵਾਲਾ ਰੇਟ ਕੀ ਰਹੂਗਾ? ਬਸ ਨੇੜੇ ਜੇ ਗੱਲ ਹੋਵੇ ਜਿੱਥੇ ਜੇ ਆਪਾਂ।
ਦੇਣ ਲੈਣ ਮੁੱਲ ਸਰਵੇ ਬਾਈ ਜਿੰਨਾ ਮਰਜ਼ੀ ਕਰਾ ਲਈਏ, ਇਹ ਆਪਾਂ 1.35 ਦੀ ਯੈਸ ਦੋ ਕਰ ਦਾਂਗੇ।
ਇੱਕ 35 ਦੀ ਜੈਸ ਨੂੰ ਅਗਲੇ ਨੂੰ ਰੱਸਾ ਫੜਾਉਣਾ, ਇਹਦੇ ਵਿੱਚੋਂ ਕੋਈ ਥੋੜਾ ਬਹੁਤ ਆਏਗਾ ਦਾ ਲੜ ਪਿਆਰ।
ਹਾਂ, ਜੇ ਤੇਰੇ ਨਾਂ ਤੇ ਤੇਰੀ ਵੀਡੀਓ ਵੇਖ ਕੇ ਕੋਈ ਬੰਦਾ ਆਊ ਤੇ ਜੋ ਤੂੰ ਕਹਿ ਦੇਂਗਾ ਮਾਨ ਕਰ ਦਾਂਗੇ, ਜੋ ਤੂੰ ਕਹਿ ਦੇਂਗਾ।
ਹਾਂ, ਕਿੰਨੇ ਦੀ ਫਿਰ ਦੱਸ ਨਿਬੇੜ ਜੇ ਤੂੰ ਦੱਸ, ਮੈਂ ਹੁਣ ਮੈਂ ਤੈਨੂੰ ਕੀ ਕਹਾਂ।
ਤੇਰੇ ਵਾਸਤੇ 2000 ਛੋੜ ਹੋਰ।
1.33 ਦੀ, 1.30 ਦੀ ਦੇ ਦਈਏ।
ਹਾਂ, 1.30 ਦੀ ਦੇ ਦੇ ਫੇਰ ਕੀ ਹੈ ਜੀ।
ਠੀਕ ਹੈ। ਹੋਰ ਵੀ ਹੈਗਾ ਕੋਈ ਮਾਨਤਾਨ ਦਾ ਗੁੰਜਾਇਸ਼ ਕਿ ਨਹੀਂ ਹੁਣ ਹੈ?
ਨਹੀਂ, ਹਾਂ ਮੰਨ ਲਾ ਇਹ ਵੀ ਤੇਰੇ ਕਰਕੇ ਉਤਲਾ ਪੰਜ ਵੀ ਲੋਕਾਂ ਨੂੰ ਮੁੱਲ ਆਪਾਂ 1.5 1.55 ਕਰਦੇ ਆ।
ਠੀਕ ਹੈ, ਠੀਕ ਹੈ ਬਾਈ। ਲੈ ਵੀ ਮਿੱਤਰੋ, 1.30 ਦੀ ਆ, 14 ਕਿਲੋ ਦੁੱਧ ਕੰਡੇ ਲਾ ਕੇ ਲੈ ਜਿਓ।
ਸੱਤਵਾਂ ਅੱਠਵਾਂ ਦਿਨ ਸੂਈ ਨੂੰ ਕੱਟੀ ਮਗਰ ਆ,
ਸੱਤਵਾਂ ਅੱਠਵਾਂ ਦਿਨ ਸੂਈ ਨੂੰ ਆ, 15 ਕਿਲੋ ਤੋਂ ਬਾਹਰ ਬਾਹਰ ਟੋਰਨ ਨਾਲ ਦੁੱਧ ਪਿਆ ਜੂਗੀ। ਮਗਰ ਆ ਗਈ ਕੱਟੀ, ਇਹ ਆ ਗਈ ਪਹਿਲੇ ਨੰਬਰ ਤੇ ਮੈਂ ਮਿੱਤਰੋ। ਅੱਛਾ ਗੋਰੇ ਬਾਈ, ਜਿਵੇਂ ਇੱਧਰਲਾ ਥਣ ਇੱਕ ਕਰਦੀ ਹੈ ਮਾੜਾ ਛੋਟਾ।
ਗਾਰੰਟੀ ਕਿਸੇ ਕਿਸਮ ਦਾ ਕੋਈ ਵਾਲ ਨਹੀਂ।
ਓਕੇ ਜੀ, ਠੀਕ ਹੈ। ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ ਤਾਂ ਓਕੇ ਦੀ ਰਿਪੋਰਟ ਆ।
ਹਾਂ ਹਾਂ, ਗਾਰੰਟੀ ਗਾਰੰਟੀ ਬਾਈ।
ਠੀਕ ਹੈ। ਅੱਛਾ ਬਾਈ, 2 ਨੰਬਰ ਤੇ ਮੈਂ ਜਿਹੜੀ ਗੋਰੇ ਬਾਈ।
2 ਨੰਬਰ ਤੇ ਮੈਂ ਬਾਈ ਉਹ ਥੱਲੇ 11 ਕਿਲੋ ਦੁੱਧ ਆ ਸਰਵੇ ਬਾਈ, ਤੇ ਕੱਟੀ ਉਹਦੇ ਮਗਰ।
ਠੀਕ ਹੈ ਬਾਈ, ਠੀਕ ਹੈ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਸੂਈ ਨੂੰ ਵੀ ਅੱਜ ਅੱਠਵਾਂ ਦਿਨ ਹੀ ਹੋ ਗਿਆ।
ਅੱਠਵਾਂ ਦਿਨ ਹੋ ਗਿਆ ਸੂਈ ਨੂੰ। ਠੀਕ ਆ,
ਹਾਂ, 11 ਕਿਲੋ ਜਿਹੜਾ ਹੋਊ ਤਾਂ 12 ਜਾਨੀ 11 ਦੀ ਗਾਰੰਟੀ ਆ।
ਠੀਕ ਆ ਬਾਈ।
ਹਾਂ, ਇੱਕ ਨੰਬਰ ਚੋਣ ਤਾਂ ਬਾਈ ਜਵਾਕ ਬਾਦੀ ਜਵਾਕ ਵੀ ਚੋਦੂ, ਬਾਹਲਾ ਮੋਟਾ ਮੋਟਾ ਚੋਣ ਲੱਗਾ।
ਚਵਾਈ ਚਵਈ ਦੀ ਕਿਵੇਂ ਗੋਰੇ? ਠੀਕ ਆ ਬਾਈ। ਅੱਛਾ, ਇਹਦੇ ਮਗਰ ਵੀ ਕੱਟੀ ਆ ਗਈ।
ਇਹਦੇ ਮਗਰ ਵੀ ਕੱਟੀ ਆ ਬਾਈ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂ, ਚਵਾਈ ਦੀ ਗਾਰੰਟੀ ਹੋਊ ਬਾਈ।
ਤੇ ਚਵਾਈ ਚਵਈ ਵੀ ਇੱਕ ਨੰਬਰ ਹੈ। ਇਹ ਕਿੰਨੇ ਦੀ ਦੇ ਦਈਏ ਗੋਰੇ ਬਾਈ?
ਇਹ ਜਮਾ ਜਿਹੜੀ ਯੈਸ ਨੋ ਵਾਲੀ ਗੱਲ ਆ, 2000 ਛੱਡ ਦਾਂਗੇ 90 ਚੋਂ।
ਹਾਂ, 90 ਚੋਂ ਮੈਂ ਤਾਂ ਨਾ ਹੋਰ ਕਰੀਏ ਮਾਨ ਤਾਨ ਯਾਰ।
ਹਾਂ, ਦੁੱਧ 12 ਕਿਲੋ ਮੈਂ ਥੱਲੇ ਹੈਗਾ, 11 ਹੀ ਦੱਸਿਆ ਆਪਾਂ ਤੈਨੂੰ ਤਾਂ।
ਠੀਕ ਹੈ, ਹੁਣ ਦੱਸ ਹੋਰ ਕਿੰਨਾ ਮਾਨ ਕਰੀਏ? ਦੱਸ।
ਹੋਰ ਕੋਈ ਹਜ਼ਾਰ ਘੱਟ ਦਵਾ ਦੀ ਯਾਰ, ਚਾਵੇ ਲਾ 85 ਦੀ ਦੇ ਦੇ ਯਾਰ, ਕੋਈ ਨਹੀਂ।
85 ਦੀ ਦੇ ਦਈਏ। ਚੱਲ ਠੀਕ ਆ, ਜਾਂਦੇ ਯਾਰ, ਕੁਛ ਨਹੀਂ ਹੁੰਦਾ। ਲੈ 85।
ਬਾਹਲਾ ਚੰਗਾ ਚੋਣ ਆ ਸਰਬੇ ਬਾਈ, ਬਾਹਲਾ ਚੰਗਾ ਪੋਲਾ।
ਠੀਕ ਆ ਬਈ, ਲੈ 85 ਦੀ ਲੈ ਜਾਓ ਮਿੱਤਰੋ। ਇਹ ਆ ਗਈਆਂ ਦੋ ਮਈਆਂ ਸੂਈਆਂ। ਹੁਣ ਆ ਜਾਓ ਬਈ ਅੰਦਰਲੇ ਪਾਸੇ, ਆਪਾਂ ਮਈਆਂ ਦਾ ਪਹਿਲਾਂ ਪੋਰਸ਼ ਪੂਰਾ ਕਰਨਾ, ਫਿਰ ਆਪਾਂ ਕਰਦੇ ਗਾਵਾਂ ਵਾਲੇ ਪਾਸੇ।
ਇੱਕ ਆ ਗਾਂ ਮਈਆਂ ਦਾ ਕਰ, ਠੀਕ ਆ ਪਤਾ ਲਿਆ ਅੰਦਰਲੀ ਝੋਟੀ ਖੋਲ ਕੇ।
ਲੈ ਪੁੱਤੋ ਅੰਦਰਲੀ ਕੰਨੀ ਵਾਲੀ ਮੈਂ ਖੋਲ ਲਿਆ ਬਾਹਰ ਨੂੰ, ਇਧਰੋਂ ਲੱਗ ਜਾ ਗਾਂ ਵਾਲੇ ਪਾਸੇ ਤੋਂ। ਠੀਕ ਆ। ਤੇ ਆ ਮੈਂ ਜਿਹੜੀ ਗੋਰੇ ਬਾਈ ਹੁਣ ਆਉਣੀ ਆਪਾਂ ਖੋਲ ਕੇ ਵਿਖਾਉਣੀ ਆ ਦਰਸ਼ਕ ਵੀਰਾਂ ਨੂੰ। ਇਹ ਕਿੰਨਵਾਂ ਸੂਆ ਬਾਈ?
ਇਹ ਬਾਈ ਤੀਜਾ ਸੂਆ ਸੂਣਾ ਸਹੀ, ਠੀਕ ਆ।
ਠੀਕ ਆ, ਠੀਕ ਆ।
ਪੂਛ ਮਾੜੀ ਜਿਹੀ ਉੱਚੀ ਰੱਖਦੀ ਆ, ਲੇਵਾ ਬਹੁਤ ਆ ਮੈਂ ਇਹਨੂੰ।
ਹਾਂ
ਦੁੱਧ 14 ਕਿਲੋ ਜਿਹੜਾ ਮਾਲਕਾਂ ਦੇ ਦੱਸਣ ਅਨੁਸਾਰ ਇਹਦਾ ਦਿੱਤਾ ਵਾ।
ਹਾਂ, ਠੀਕ ਆ। ਉਹ ਜਿਹੜਾ ਚੋਇਆ ਨਹੀਂ ਉਹਦਾ ਦੱਸਣ ਅਨੁਸਾਰ ਹੀ ਆ।
ਹਜੇ ਹਾਂ 6-7 ਦਿਨਾਂ ਦੀ ਹਜੇ ਕੱਚੀ ਆ, ਲੇਵਾ ਬਹੁਤ ਖੁੱਲਾ ਮੈਂ ਇਹਨੂੰ।
ਹਾਂ ਠੀਕ ਆ ਬਾਈ। ਥਣ ਹਵਾਨੇ ਦੀ ਵਾਕਈ ਪੱਕੀ ਆ ਮੈਂ ਹਨਾ।
ਹਾਂ ਹਾਂ,
ਅੱਛਾ ਗੋਰੇ ਬਾਈ, ਇਹਦਾ ਕੀ ਰੇਟ ਰਹੂਗਾ?
ਇਹ 82,000 ਦੀ ਮੈਂ ਦੇ ਦਈਏ, ਹੋਰ 2000 ਛੱਡ ਦਿੰਨੇ,
ਹੋਰ ਕਿੰਨੇ ਦੀ ਦੇ ਦਈਏ ਯਾਰ? ਜੱਸ ਨੂੰ ਪੂਛ ਵੀ ਉੱਚੀ ਆ ਹੁਣ, ਇਹ ਦੱਸ ਮੈਨੂੰ, ਹਾਂ ਨਾ ਕਰ।
80 ਦੀ ਛੱਡ ਦਿੰਨੇ ਆ।
75 ਦਾ ਨਵੇੜਦੀ ਆ ਕੰਮ।
75 ਦਾ ਬਾਹਲਾ ਥੋੜਾ ਹੈ।
ਨਹੀਂ ਜਾਣਦੇ ਟਾਟੇ ਬਾਟੇ ਯਾਰ, ਦੁੱਧ ਪੀ ਲੂਗਾ ਅਗਲਾ।
ਚੱਲ ਜਾਣ ਦੇ ਯਾਰ, ਜੇ ਤੂੰ ਕਹਦਾ ਜਾਣ ਦੇ ਸਾਬੇ ਬਾਈ, ਫੇਰ ਕਿਹੜੀ ਗੱਲ ਆ ਯਾਰ।
ਠੀਕ ਲੈ, ਠੀਕ ਆ ਬਾਈ। ਲੈ ਮਿੱਤਰੋ 75,000 ਦਾ ਟਾਟੇ ਬਾਟੇ ਕਰਤੇ ਆ।
ਪਰ ਇਹ ਜੀ ਮੈਂ 75 ਦੀ ਕੋਈ ਦਿੰਦਾ ਨਹੀਂ ਹੂੰ ਬਾਹਰੋਂ।
ਹਾਂ ਚੱਲ ਕੋਈ ਨਾ, ਦੇਣ ਦੇ ਆਪਣੇ ਆਖਲਾ ਫੇਰ ਹੀ ਆਊ ਗੋਰੇ ਕੋਲੇ। ਹਾਂ ਲੈ ਵੀ ਆਹ ਪੁੱਤ ਜਿਹੜੀ ਅਗਲੀ ਮੈਂ ਲਿਆ, ਇਹਨੂੰ ਵੀ ਕਰ ਮੇਰੀ ਨਿਗਾਹ ਦੇ ਵਿੱਚ। ਅੱਛਾ ਗੋਰੇ ਬਾਈ, ਇਹ ਕਿੰਨਵਾਂ ਸੂਆ ਵੀਰੇ?
ਇਹ ਤੀਜਾ ਸੂਆ ਹੀ ਇਹਨੇ ਸੂਣਾ ਬਾਈ।
ਤੀਜਾ ਸੂਆ ਸੂਣਾ ਹੈ।
ਹਾਂ ਹਾਂ,
ਅੱਛਾ, ਇਹ ਕਿੰਨੇ ਦਿਨ ਲੈਂਦੀ ਆ ਗੋਰੇ ਬਾਈ?
ਇਹ ਹਜੇ 10-12 ਦਿਨ ਮੈਂ ਲੈਂਦੀ ਆ।
10-12 ਦਿਨ ਹਜੇ ਲੈਂਦੀ ਆ
ਹਾਂ, 14 ਕਿਲੋ ਦੁੱਧ ਇਹਨੇ ਪਵਾਇਆ ਦੂਜਨ ਨੇ।
ਦੂਜੇ ਸੂਏ ਦੇ ਵਿੱਚ।
ਹਾਂ
ਠੀਕ ਆ ਬਾਈ, ਥੱਲੋਂ ਥੱਲੋਂ ਇਹ ਵੀ ਚੰਗੀ ਆ ਹਨਾ, ਜਾਨ ਵਾਲੀ ਆ ਹਨਾ।
ਹਾਂ, ਵੱਡੀ ਆ, ਪੂਰੀ ਵਜਨ ਵਾਲੀ ਆ, ਮੈਂ ਹੈ ਨਹੀਂ ਕਮੀ ਪੇਸ਼ੀ ਕੋਈ ਇਹਦੀ।
ਅੱਛਾ ਇਹ ਗੋਰੇ ਬਾਈ ਕਿੰਨੇ ਦੀ ਦਈਏ?
ਇਹ 1.5 ਦੀ ਮੈਂ ਯੈਸ ਨੋ ਕਰ ਦਾਂਗੇ ਆਪਾਂ।
ਨਹੀਂ ਯਾਰ, ਹੋਰ ਮਾਣ ਕਰ ਯਾਰ।
ਬਾਲੀ ਚੰਗੀ ਮੈਂ ਸਾਬੇ ਬਾਈ, ਚੱਲ ਜਿਵੇਂ ਤੂੰ ਕਹਿ ਦੇਂਗਾ ਕਰ ਦਾਂਗੇ, ਜਾਂ 2000 ਹੋਰ ਛੱਡ ਦਾਂਗੇ ਯਾਰ।
ਨਾ ਯਾਰ, ਤੂੰ ਦੱਸ ਕਿੰਨੇ ਦੀ ਫਿਰ? ਹਾਂ ਨਾ ਨਾ ਯਾਰ, ਲੱਖੋਂ ਅੰਦਰ ਅੱਜ ਕਰ ਦਈਏ। ਨਾ ਨਾ ਨਹੀਂ ਕਰ ਦਈਏ ਨਾ, ਐ ਨਾ ਕਰ ਯਾਰ, ਅੱਡੋਂ ਵਾਲੀਆਂ ਗੱਲਾਂ ਕਰਦੇ ਕੰਮ ਯਾਰ।
ਅੰਦਰ ਵਾਲਾ ਕੰਮ ਨਹੀਂ, ਆਪਦੀ ਮਹਿੰਗੀ ਲਈ ਮੈਂ ਇਹ।
ਦੱਸ ਕਿੰਨੇ ਦੀ ਫਿਰ? ਲੱਖੋਂ ਅੰਦਰ ਕਹਦੇ ਵੀ ਇੰਨੇ ਦੀ ਸਾਬੇ।
ਨਹੀਂ ਲੱਖੋਂ ਅੰਦਰ ਨਹੀਂ, ਚੱਲ 99 ਦੀ ਦੇ ਦੇ ਯਾਰ, ਫੇਰ ਕੀ ਹੋ ਜੂ।
99 ਹੀ ਕਹਿ ਦੇ ਚੰਦਰਿਆ, ਮੈਂ ਤੈਨੂੰ ਇਹ ਨਹੀਂ ਨਾ। ਠੀਕ ਹੈ, ਚੱਲ ਠੀਕ ਹੈ, ਲੈ ਵੀ ਮੈਂ ਬਸ ਠੀਕ ਆ।
ਚੱਲ 99 ਦੀ ਤੇਰੇ ਕਹਿਣ ਤੇ ਹੀ ਦੇ ਦਾਂਗੇ, ਉਵੇਂ ਤਾਂ ਆਪਦੀ ਮੈਂ ਆਪਣੀ ਲੱਖਾਂ ਨੂੰ ਹੀ ਲਈ ਆਪਦੀ।
ਠੀਕ ਹੈ, ਇਹ ਠੀਕ ਹੈ, ਠੀਕ ਹੈ ਵੀਰੇ।
ਹਾਂ, ਲੱਖ ਦੀ ਲਈ ਪੂਰੇ ਦੀ।
ਆਓ ਫਿਰ ਹੁੰਦਾ ਕਈ ਵਾਰ ਹਾਂ ਠੀਕ ਹੈ ਬਾਈ ਦੇ।
ਜਾਇਜ਼ ਮੁੱਲ ਹੀ ਆਪਾਂ ਅੱਜ ਕਰਨੇ ਆ, ਨਜਾਇਜ਼ ਨਹੀਂ ਕਰਨੇ।
ਠੀਕ ਹੈ। ਅੱਛਾ ਬਾਈ, ਜਿਹੜੀ ਹੁਣ ਆ ਗਈ ਪਹਿਲਣ ਝੋਟੀ ਹੈ ਨਾ।
ਹਾਂ, ਚੌਗੀ ਆ ਬਾਈ ਉਹ ਮੂੰਹ ਹਜੇ।
ਅੱਛਾ, ਦੰਦਾਂ ਤੋਂ ਚਾਰ ਦੰਦ, ਪਹਿਲਣ ਸੁੰਦੀ ਆ ਬਾਈ।
ਹਾਂ, ਪਹਿਲਾਂ ਨਹੀਂ ਸੂੰਦੀ ਹਜੇ, 5-6 ਦਿਨ ਪਏ ਆ ਸੂਣ ਦੇ।
ਠੀਕ ਆ।
ਲੇਵਾ ਵੇਖ ਬਹੁਤ ਆ, ਮੈਂ ਇਹਨੂੰ ਝੋਟੀ ਨੂੰ ਬਹੁਤ ਲੇਵਾ ਲੱਗਾ।
ਕਿਆ ਬਾਤ ਆ, ਥੱਲੋਂ ਥੱਲੋਂ ਬੜੀ ਖਰੀ ਆ ਹਨਾ।
ਹਾਂ,
ਹਾਂ ਵਾਕਈ ਯਾਰ, ਲੇਵਾ ਲੂਵਾ ਮੈਂ ਲਈ ਫਿਰਦੀ ਕਰਮਾਂ ਵਾਲੀ ਹਨਾ।
ਗਾਵਾਂ ਜਿੰਨਾ ਲੇਵਾ ਬਾਈ, ਹਜੇ 6 ਦਿਨ ਪਏ ਆ, 6 ਦਿਨਾਂ ਨੂੰ ਇਹਨੇ ਗਾਵਾਂ ਨਾਲੋਂ ਵੀ ਜ਼ਿਆਦਾ ਲੇਵਾ ਬਣਾ ਜਾਣਾ।
ਬਹੁਤ ਸੋਹਣੀ ਤਿਆਰੀ ਕਰੂਗੀ।
ਹਾਂ।
ਦੁੱਧ 12-13 ਕਿਲੋ ਦੇ ਜੂ ਪਹਿਲੇ ਸੂਏ ਦੇ ਵਿੱਚ।
ਹਾਂ, ਇੱਧਰ ਪਤਾ ਤੋਰਦੇ ਹਾਂ।
ਹਾਂ, ਅੱਛਾ ਗੋਰੇ ਬਾਈ, ਇਹਦਾ ਕੀ ਰੇਟ ਰਹੂਗਾ ਯਾਰ?
ਇਹਦਾ ਯੈਸ ਤੇ ਨੋ 88,000 ਦੀ ਮੈਂ ਦੇ ਦਾਂ।
88, ਹੋਰ ਕਿੰਨੇ ਦੀ? ਮੇਰਾ ਮਾਨ ਕੀ ਹੈ ਇਹਦੇ ਵਿੱਚ?
ਤੇਰਾ 2000 ਰੁਪਈਆ ਹੋਰ ਮਾਨ ਆ।
86,000 ਦੀ।
ਹੋਰ।
ਹੋਰ ਕਿੰਨਾ? ਹੋਰ ਮਤਲਬ ਥੋੜਾ ਬਹੁਤਾ ਜਿਹਾ ਹੋਰ ਕਹਿ ਦੇ।
ਜਾਂ ਹੋਰ 85 ਦੀ ਦੇ ਦਾਂਗੇ ਯਾਰ।
82 ਦੀ ਦੇ ਦਈਏ ਯਾਰ।
ਚਾ 82 ਦੀ ਦੇ ਦੇ ਯਾਰ, ਫੇਰ ਕੀ ਹੋ ਜੂ।
ਚੱਲ ਠੀਕ ਆ, ਜਾਣ ਦੇ। ਲੈ ਇਹ ਮਿੱਤਰੋ 82,000 ਰੁਪਏ ਦੀ ਇਹ ਦੇਣ ਲੱਗੇ ਤੁਹਾਨੂੰ ਮਿੱਤਰੋ। ਲੈ ਵੇਖੋ ਕਰਾਂ ਦੀ ਤੁਸੀਂ ਮੈਂ ਝੋਟੀ ਪਹਿਲਣ।
ਜਮਾਂ ਅੱਜ ਮੰਨ ਲਾ ਨਿੱਕੇ ਨਿੱਕੇ ਮੁੱਲ ਹੀ ਆ।
ਹਾਂ, ਬਸ ਅੱਜ ਤਾਂ ਫਿਰ ਦੇਣ ਲੈਣ ਵਾਲੇ ਰੱਸਾ ਫੜਾਉਣ ਵਾਲੀ ਗੱਲ ਕਰਤੀ।
ਹੋਰ
ਲੈ ਵੀ ਹੁਣ ਤਾਂ ਮੱਝਾਂ ਦਾ ਕਰਤਾ ਕੰਮ ਤੁਹਾਡਾ ਫਾਈਨਲ। ਹੁਣ ਆ ਜਾਓ ਬਈ ਗਾਵਾਂ ਵਾਲੇ ਪਾਸੇ। ਅੱਛਾ ਗੋਰੇ ਬਾਈ, ਆ ਲਾਲ ਗਾਂ ਸੂਈ ਸਵਾਈ ਆ ਵੀਰੇ?
ਹੱਕ ਦੇ ਪੁੱਤ ਗਾਂ ਥੱਲੇ ਨੂੰ।
ਹੈ ਗੋਰੇ ਬਾਈ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਹਾਂ, ਇਹ ਲਾਲ ਗਾਂ ਸੂਈ ਆ। ਇਹਨੂੰ ਅੱਜ ਪੰਜਵਾਂ ਦਿਨ ਹੋ ਗਿਆ ਬਾਈ ਸੂਈ ਨੂੰ।
ਕਿੰਨਾ ਦੁੱਧ ਤਿਆਰ ਆ?
ਦੁੱਧ ਸਹੀ 12 ਕਿਲੋ ਬੋਲਾ ਹਾਜ਼ਰ ਹੈਗਾ ਹੁਣ।
ਪੰਜਾਂ ਦਿਨਾਂ ਦੀ ਸੂਈ ਦੇ ਥੱਲੇ।
ਹਾਂ, 13 ਹੋ ਸਕਦਾ, 11 ਨਹੀਂ ਰਹਿੰਦਾ ਜਨ।
ਠੀਕ ਆ ਬਾਈ, ਤੇ ਚਵਾਈ ਚੁਈ ਨੂੰ ਕਿਵੇਂ ਗੋਰੇ?
ਚੁਆਈ ਇੱਕ ਨੰਬਰ ਤੇ ਸੀਲ ਸਾਊ ਦੀ ਗਾਰੰਟੀ ਹੋਊ।
ਠੀਕ ਆ ਬਾਈ, ਠੀਕ ਆ ਬਾਈ।
ਹਾਂ, ਸੀਲ ਤਾਂ
ਆਹੋ ਆ ਮੰਨ ਲਾ ਇੱਕ ਗੱਲ, ਘਰੇ ਦੁੱਧ ਦੁੱਧ ਪੀਣ ਵਾਲੇ ਨੂੰ ਮਾੜੀ ਨਹੀਂ ਹੈ ਨਾ।
ਹਾਂ ਬਹੁਤ ਚੰਗਾ ਚੋਣ ਲੱਗਾ ਤੇ ਪੱਕੇ ਲੇਵੇ ਦੀ ਆ।
ਹਾਂ ਠੀਕ ਆ ਬਾਈ, ਮੈਂ ਥਣ ਹਵਾਨਾ ਵਾਕਈ ਗੜਵੀ ਵਰਗਾ।
ਹਾਂ, ਜਾਣੀ 13 ਕਿਲੋ ਹੋਊ ਤੇ 12 ਦੀ ਆਪਾਂ ਕਵਾਂਗੇ ਹੁਣ।
ਠੀਕ ਆ ਬਾਈ, ਠੀਕ ਆ। ਦੁੱਧ ਵੀ ਫੈਂਡ ਵਾਲਾ ਹੁੰਦਾ ਹਨਾ।
ਹਾਂ, ਇੱਕ ਹਿਸਾਬ ਨਾਲ ਮੱਝ ਸਮਝ ਲਓ ਵੀ ਮੱਝ ਆ।
ਅੱਛਾ ਗੋਰੇ ਬਾਈ, ਇਹਨੂੰ ਸੂਈ ਨੂੰ ਕਿੰਨੇ ਦਿਨ ਦੱਸੇ? ਇਹ ਬੱਚਾ ਇਹਦੇ ਮਗਰ ਕੇ ਬੱਚੇ ਬਾਈ?
ਵੱਛਾ ਬਈ ਇਹਦੇ ਮਗਰ।
ਠੀਕ ਆ ਬਾਈ, ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਬਾਈ ਯੈਸ ਨੋ 47,000 ਦੀ ਗਾਂ ਦੇ ਦਈਏ।
ਹੋਰ ਦੱਸ ਯਾਰ, ਹਾਂ ਨਾ ਕਰ, ਲਾਲ ਰੰਗ ਆ, ਹੈ ਨਾ ਕਰ ਹੁਣ ਤੂੰ ਦੱਸ ਕਿੰਨੇ ਦੀ?
ਗਾਂ ਬਾਹਲੀ ਚੰਗੀ ਸਾਹਿਬ ਬਾਈ। 2000 ਛੱਡ ਦਾਂਗੇ।
ਕਿੰਨੇ ਦੀ ਬਾਈ? 45 ਹੈ, 40 ਦੀ ਦੇ ਦਈਏ ਯਾਰ।
45 ਦੀ। ਹਾਂ, ਨਹੀਂ 40 ਦੀ ਨਹੀਂ, ਨਹੀਂ ਆਪ ਦੀ ਵੱਧ ਲਈ।
ਨਹੀਂ ਯਾਰ, ਨਹੀਂ ਨਾ ਨਾ ਕਰ ਗੋਰੇ,
45 ਦੇ ਯਾਰ, ਹਜ਼ਾਰ ਤੇਰਾ ਹੋਰ ਮਾਨ, 44 ਦੀ ਦੇ ਦਾਂ।
ਚੱਲ 44 ਦੀ, ਚੱਲ ਯਾਰ 43 ਤੇ ਰਹਿਣ ਦੇ ਕੰਮ ਵੇਖੀ।
ਚੱਲ 43 ਤੇ ਰਹਿਣ ਦੇ।
ਠੀਕ ਹੈ, ਲੈ ਮਿੱਤਰੋ 43,000 ਤੇ ਗੱਲ ਇਹਦੀ ਟਿਕਾਣੇ ਲਾਤੀ ਆ। ਆ ਬਾਈ ਜਿਹੜੀ ਡੱਬੀ ਵੈੜ ਆ, ਇਹਦੇ ਬਾਰੇ ਦੱਸੀ ਮੈਨੂੰ ਹੁਣ।
ਇਹ ਬਾਈ ਸੂਈ ਸੀ ਤਾਜੀ, ਅੱਜ ਇਹਨੂੰ ਪੰਜਵਾਂ ਦਿਨ ਹੋ ਗਿਆ ਸੂਈ ਨੂੰ, ਛੇਵਾਂ।
ਠੀਕ ਆ, ਠੀਕ ਆ ਵੀਰੇ, ਠੀਕ ਆ, ਸੂਕੇ, ਠੀਕ ਆ।
ਠੀਕ ਆ, ਇਹਦੀ ਵੱਛੀ ਮਰ ਗਈ ਬਾਈ ਸੂ ਕੇ। ਹਾਂ, ਆਪਾਂ ਉਹ ਕੰਮ ਤਾਂ ਕਰਨਾ ਨਹੀਂ ਬੱਚਾ ਲਿਆ ਕੇ ਲਾ ਦਈਏ।
ਹਾਂ ਨਹੀਂ, ਸਿਆਣੀ ਗੱਲ ਆ ਬਾਈ।
ਹਾਂ, ਤੇ ਜਿਹੜਾ 15 ਕਿਲੋ ਬੋਲਾ ਇਹਦੇ ਥੱਲੇ ਹਾਜ਼ਰ ਆ ਹੁਣ।
ਅੱਛਾ ਕਿ ਐਨ ਕੰਡੇ ਲਾਉਂਦੀ ਆ ਹੈ।
ਹਾਂ ਹਾਂ, ਐਨ ਸੀਲ ਸਾਊ ਆ।
ਠੀਕ ਆ ਬਾਈ, ਲੈ ਨੱਚਦੀ ਟੱਪਦੀ ਆ ਜਾਊਗੀ ਬਾਈ ਦਾ ਹੱਥੀ ਵੀ ਤਿਆਰ ਖੜਾ। ਠੀਕ ਆ, ਠੀਕ ਆ।
ਹਾਂ, ਇੱਕ ਨੰਬਰ ਚੋਣ ਬਾਈ, ਬਾਹਲਾ ਚੰਗਾ ਚੋਣ।
ਚਵਾਈ ਚਵੀ ਦੀ ਕਿਵੇਂ ਆ? ਠੀਕ ਆ ਬਾਈ, ਠੀਕ ਆ। ਦੁੱਧ ਕਿੰਨਾ ਦੇ ਜੂਗੀ ਪੀਕ ਲੈਵਲ? 20 ਕਿਲੋ ਦੇ ਜੂਗੀ 18 ਵੀ?
ਹਾਂ, 20 ਕਿਲੋ ਤਾਂ ਬੜੇ ਆਰਾਮ ਨਾਲ ਹੀ ਦੇ ਜੂ ਬਾਈ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂ, ਹੁਣ ਜਿਹੜਾ 15 ਕਿਲੋ 16 ਕਿਲੋ ਦੁੱਧ ਹਾਜ਼ਰ ਹੈਗਾ।
ਅੱਛਾ ਵੈੜ ਵੀ ਸੋਹਣੀ ਆ ਯਾਰ ਹਨਾ, ਐਨ ਕੰਡੇ ਲਾਉਂਦੀ ਆ।
ਹਾਂ, ਫੇਰ ਸੀਲ ਇੰਨੀ ਆ, ਆਈਂ ਬਾਈ ਭਲਾ ਬਹਿ ਜਾ, ਇੱਧਰ ਵੇਖ ਭਲਾ ਐ ਪਿਛਲੇ ਬੰਨੇ ਦੀ ਬਹਿ ਜਾ, ਇਹਨੂੰ ਕੋਈ ਨਿੰਦ ਵਿਚਾਰ ਨਹੀਂ।
ਹੁਣ ਕਿੰਨੇ ਦੀ ਦੇ ਦਈਏ ਬਾਈ? ਠੀਕ ਆ ਬਾਈ। ਨਹੀਂ ਠੀਕ ਆ ਬਾਈ, ਨਹੀਂ ਵਾਕਈ ਸਹੀ ਆ। ਵੈੜ ਵੀ ਸੋਹਣੀ ਆ ਯਾਰ ਹਨਾ। ਓਪਰਾ ਕਰਦੀ ਆ।
ਨਹੀਂ ਕੁਛ ਨਹੀਂ ਕਹਿੰਦੀ।
ਲੈ ਠੀਕ ਆ।
ਲੈ ਲੈ,
ਬਸ ਠੀਕ ਆ।
ਬਿਨਾਂ ਨਿਆਣੇ ਤੋਂ ਭਲਾ ਐਂ ਜੱਫੀਆਂ ਪਾਈ ਜਾ ਉਵੇਂ।
ਠੀਕ, ਗੋਰੇ ਕਿੰਨੇ ਦੀ ਦੇ ਦਈਏ ਬਈ ਯਾਰ?
ਲੈ,
ਇਹ ਕਿੰਨੇ ਦੀ ਦਈਏ?
ਇਹ ਯੈਸ ਨੋ ਜਮਾਂ ਜਿਹੜੀ ਆਪਾਂ 48,000 ਦੀ ਗਾਂ ਦੇ ਦਾਂਗੇ।
ਹੋਰ ਮਾਨ ਕਿੰਨਾ ਯਾਰ ਹਨਾ, ਦੁੱਧ ਪੀਣ ਵਾਲਾ ਲੈ ਜਾਊਗਾ ਕੋਈ ਯਾਰ।
ਹੋਰ ਕੋਈ 2000 ਛੱਡ ਦਾਂਗੇ ਸਰਬੇ,
46 ਦੀ ਦੇ ਦਿਆਂਗੇ?
ਹਾਂ।
45 ਦੀ ਹੋ ਗਈ ਯਾਰ, ਵੇਖੀ ਜਾਊ।
ਚੱਲ 45 ਦੀ ਦੇ ਦਾਂਗੇ।
45 ਦੀ ਲੈ ਜਾਓ, ਤੋਕੜ ਗੱਭਣ ਕਰਕੇ ਫੇਰ ਇਹਦੇ ਨੇੜੇ ਮਾਰਨੇ ਆ।
ਲਈ ਤਾਂ ਆਪਣੀ ਵੱਧ ਸੀ, ਹੁਣ ਉਹ ਬੱਚਾ ਮਰਨੇ, ਆਪਾਂ ਬੱਚਾ ਅੱਜ ਤਾਈਂ ਸਹੁੰ ਦੇਣ ਵਾਲੇ, ਆਪਾਂ ਬੱਚਾ ਨਹੀਂ ਲਾਇਆ।
ਇਹ ਤੇਰੀ ਗੱਲ ਮੰਨਣ ਵਾਲੀ। 45 ਦੀ ਲੈ ਜਾਓ ਮਿੱਤਰੋ, ਦੁੱਧ ਪੀ ਆ ਜੇ।
ਜੇਰ ਦੀ ਗਾਰੰਟੀ ਹੋਊ ਪਈ ਦੀ।
ਠੀਕ ਆ ਬਾਈ ਜੀ।
ਹਾਂ।
ਲੈ ਜੀ ਮਿੱਤਰੋ, 45,000 ਦਾ ਫਾਈਨਲ ਕਰਤਾ। ਵਹਿੜ ਟਿਕਾਣੇ ਦੀ ਆ, ਵੇਖੋ ਇਹੋ ਜੀ ਵੱਛੀ 35-40 ਦੇ ਘਰਾਂ 'ਚ ਆਪਾਂ ਤੋਕੜ ਗੱਭਣ ਵੇਚ ਲੈਂਦੇ ਜਦੋਂ 14-15 ਕਿਲੋ ਦੁੱਧ ਤਿਆਰ ਹੋਵੇ ਥੱਲੇ। ਅੱਛਾ ਬਾਈ, ਆ ਜਿਹੜੀ ਇੱਕ ਐਂਡ ਤੇ ਗਾਂ ਖੜੀ ਆ ਦੋਗਲੇ ਅੰਗ ਦੇ ਵਿੱਚ।
ਇਹ ਗੱਭਣ ਆ ਸਰਵੇ ਬਾਈ।
ਅੱਛਾ, ਸੂਣ ਵਾਲੀ ਆ?
ਹਾਂ, ਸੂਣ ਵਾਲੀ ਆ।
ਇਹ ਕਿੰਨੇ ਦਿਨ ਲੈ ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਜਸ਼ਨ ਖੋਲ ਪੁੱਤ। ਇਹ ਬਸ ਦਿਨ ਦੋ ਤਿੰਨ ਹੀ ਲਊਗੀ ਹੁਣ।
ਠੀਕ ਆ ਬਾਈ।
ਹਾਂ।
ਇਹ ਦੁੱਧ ਕਿੰਨਾ ਕੁ ਦੇ ਜੂਗੀ ਜਸ਼ਨ?
ਦੁੱਧ ਬਾਈ 15 ਕਿਲੋ ਮਾਲਕਾਂ ਨੇ ਪਿਛਲਿਆਂ ਨੇ ਦੱਸਿਆ ਆਪਾਂ ਨੂੰ।
ਠੀਕ ਆ ਬਾਈ। ਅੱਛਾ, ਤੇ ਗਾਂ
ਉਹ ਸੇਵਾ ਨਹੀਂ ਸੀ ਬਹੁਤੀ ਬੰਦਿਆਂ ਦੀ।
ਠੀਕ ਆ।
ਹਾਂ।
ਵੀ ਦਰਮਿਆਨਾ ਆਈ ਹੈ, ਦਰਮਿਆਨੇ ਪਰਿਵਾਰ ਦੇ ਕੋਲੋਂ।
ਹਾਂ।
ਅੱਛਾ ਬਾਈ, ਇਹਦਾ ਕੀ ਰੇਟ ਰਹੂਗਾ ਦੇਣ ਲੈਣ ਵਾਲਾ?
ਇਹਦਾ ਜਮਾ ਯੈਸ ਨੋ ਸਰਵੇ।
ਹਾਂ।
ਮੁੱਲ ਜਿੰਨਾ ਮਰਜ਼ੀ ਕਰਾ ਲਈਏ, 35,000 ਦੀ ਆਪਾਂ ਗਾਂ ਦੇ ਦੇਣੀ ਹੈ।
ਨਹੀਂ ਯਾਰ, 35 ਜ਼ਿਆਦਾ ਐ, ਦੇਣ ਲੈਣ ਵਾਲੀ ਗੱਲ ਕਰ ਯਾਰ ਇਹਦੀ ਯਾਰ, ਲਿੱਸੀ ਵੀ ਆ ਯਾਰ ਤੇਰੇ ਵਾਂਗੂ ਇਹ ਹੈ।
ਹੋਰ 2000 ਘੱਟ ਦੇ ਦਾਂਗੇ ਯਾਰ।
30 ਦਾ ਕਰ ਦਈਏ ਫਾਈਨਲ ਯਾਰ।
ਚੱਲ 30 ਦਾ ਕਰਦੇ ਆ ਫੇਰ ਕੀ।
ਲੈ ਵੀ ਮਿੱਤਰੋ, 30,000 ਦੇ ਵਿੱਚ।
ਪਰ ਇਹਨਾਂ 15 ਕਿਲੋ ਦੁੱਧ ਚਵਾ ਜੂ, ਥਣ ਥੁਣ ਬਾਹਲਾ ਚੰਗਾ ਗਾ।
ਉਹ ਦੁੱਧ ਪੀਣ ਵਾਲੇ ਨੂੰ ਮਾੜੀ ਨਹੀਂ, ਜਿਹਨੇ ਘਰੇ ਮਈਆਂ ਮੁਈਆਂ ਦੁੱਧ ਪੀਣਾ ਨਾ, ਉਹਦੇ ਲਈ ਲਾਹੇਵੰਦ ਚੀਜ਼ ਆ।
ਬਾਈ, ਦੋ ਮੱਝਾਂ ਜਿੰਨਾ ਦੁੱਧ ਦੇਈ ਜਾਊ ਕੱਲੀ।
ਹਾਂ, ਲੈ ਵੀ ਮਿੱਤਰੋ, ਇਹ ਬਾਈ ਦੇ ਗੋਰੇ ਦੇ ਸੀਗੇ ਜਾਨਵਰ, ਸਾਰੀ ਡਿਟੇਲ ਲੈਤੀ ਆ ਗੱਲਬਾਤ ਦੇ ਵਿੱਚ, ਵੀਡੀਓ ਕੰਮ ਫਾਈਨਲ। ਵੀਰੇ ਗੋਰੇ ਬਾਈ, ਨੰਬਰ ਸਾਂਝਾ ਕਰ ਦਈਏ ਭਰਾਵਾਂ ਨਾਲ ਇੱਕ ਵਾਰ।
ਹਾਂ, ਨੰਬਰ ਲੈ ਲਓ ਬਾਈ, 9851 26935।
ਜੀ। 9851।
26935।
9851।
26935।
ਲੈ ਆਹ ਪੁੱਤ ਨੂੰ ਜ਼ਰੂਰ ਵਿਖਾਈਂ। ਲੈ ਵੀ ਮਿੱਤਰੋ, ਤੁਹਾਡੇ ਵੀ ਜਵਾਕ ਪਬਜੀ ਤੇ ਜਾਂ ਗੇਮਾਂ ਗੂਮਾਂ ਵਾਲੇ ਤੇ ਜਾਂ ਜਦੋਂ ਆਹ ਉਮਰ ਤੇ ਆਉਂਦੇ ਨੇ, ਕਹਿੰਦੇ ਹੋਣਗੇ ਪਾਪਾ ਮੋਬਾਈਲ ਲੈ ਦੇ, ਤੇ ਜਾਂ ਕਹਿੰਦੇ ਹੋਣਗੇ ਵੀ ਮਲਾ ਮੋਟਰਸਾਈਕਲ ਲੈ ਦੇ ਤੇ ਜਾਂ ਲੈ ਦੇ ਸਕੂਟਰੀ। ਇਹ ਬੰਦਾ ਪਤਾ ਕੀ ਕਹਿੰਦਾ?
ਇਹਦਾ ਬਹੁਤ ਕੰਮ ਕਰਦਾ ਯਾਰ, ਬਹੁਤ
ਇਹ ਬੰਦਾ ਪਤਾ ਕੀ ਕਹਿੰਦਾ? ਕਹਿੰਦਾ ਮੈਨੂੰ ਪਾਪਾ ਡੇਅਰੀ ਫਾਰਮ ਬਣਾ ਦੇ। ਆ ਵੇਖ ਲੈ ਵੀ ਇਹਦੇ ਕਹੇ ਤੇ ਵੱਡਾ ਬਰਾਂਡਾ ਪੈ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹਨੇ ਮੱਝਾਂ ਲਾਉਣੀਆਂ।
ਯਾਰ ਕਿਸੇ ਮੱਝ ਤੇ ਡੱਕਾ ਵੀ ਨਹੀਂ ਸਰਵੇ ਬਾਈ ਲੱਗਣ ਦਿੰਦਾ, ਇੰਨੀ ਸਫਾਈ ਰੱਖਦਾ।
ਮਿਹਨਤੀ ਬੰਦਾ, ਮੈਂ ਬਹੁਤ ਵਾਰੀ ਵੇਖਿਆ ਬੰਦੇ ਨੂੰ ਬਾਈ, ਇਹਨੂੰ ਮੰਨ ਲਾ ਪਸ਼ੂ ਗੋਰੇ ਨਾਲ ਲੈ ਕੇ ਉਹਨੇ ਚੋਣੇ, ਸਾਂਭਣੇ, ਬੰਨਣੇ, ਉਹ ਇਹ ਬੰਦੇ ਦਾ ਕੰਮ ਆ। ਤੇ ਤੁਸੀਂ ਵੀ ਬਾਈ ਆਪਣੇ ਬੱਚਿਆਂ ਨੂੰ ਇਹੋ ਜਿਹੇ ਕਿੱਤਿਆਂ ਦੇ ਵਿੱਚ ਵਾੜੋ, ਜੇ ਆਪਾਂ ਅੱਗੇ ਭਵਿੱਖ ਜਿਹੜਾ ਵੇਖਣਾ ਚਾਹੁੰਦੇ ਚੰਗਾ, ਕਿਉਂਕਿ ਬਾਹਰ ਕੁਝ ਨਹੀਂ ਰੱਖਿਆ, ਬਾਹਰ ਵੀ ਆਪਾਂ ਜਾ ਕੇ ਕੰਮ ਹੀ ਕਰਦੇ ਆਂ। ਤੇ ਜੇ ਆਪਾਂ ਆਪਦੇ ਕੰਮ ਨੂੰ ਆਪਦੇ ਵਿੱਚ ਧਰਤੀ ਤੇ ਰਹਿ ਕੇ ਕਰ ਲਈਏ ਤਾਂ ਮੇਰੇ ਹਿਸਾਬ ਦੇ ਨਾਲ ਇਹਦੇ ਉੱਤੇ ਸੋਨਾ ਕੋਈ ਪੈਦਾ ਨਹੀਂ ਕਰ ਸਕਦਾ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।